ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਆਸ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਪਹੁੰਚੇ ਆਂ ਸੰਤ ਬਾਬਾ ਨਰਿੰਦਰ ਸਿੰਘ, ਸੰਤ ਬਾਬਾ ਬਲਵਿੰਦਰ ਸਿੰਘ ਜੀ ਦੇ ਗੋਦਾਮ ਦੇ ਵਿੱਚ। ਇਹ ਗੋਦਾਮ ਆ, ਗੋਦਾਮ ਹੈ ਬਾਬਾ ਜੀ ਦਾ। ਤੇ ਜਿੰਨਾ ਵੀ ਰਸਦ ਪਾਣੀ ਪੰਜਾਬ ਚੋਂ ਜਾਂ ਹੋਰ ਸਟੇਟਾਂ ਚੋਂ ਆਉਂਦਾ ਏ, ਤੇ ਸਾਰਾ ਇੱਥੇ ਆ ਕੇ ਸਟੋਰ ਹੁੰਦਾ ਏ। ਤੇ ਵਿਖਾਉਂਦੇ ਆਂ ਤੁਹਾਨੂੰ ਇੱਥੋਂ ਦਾ ਰਿਵਿਊ, ਬਣੇ ਰਹੋ ਵੀਡੀਓ ਦੇ ਵਿੱਚ। ਉੱਧਰਲੀ ਸਾਈਡ ਤੇ ਟਰੱਕ ਖਾਲੀ ਹੋ ਰਹੇ ਆ, ਜਿੰਨਾ 'ਚ ਰਸਦ ਪਾਣੀ ਆਇਆ ਏ, ਚੈੱਕ ਕਰੋ, ਉਹ ਭਰੇ ਹੋਏ ਟਰੱਕ। ਇਹ ਕਣਕ ਆਈ ਹੋਈ ਆ ਪੰਜਾਬ ਹੋਰ ਸਟੇਟਾਂ ਤੋਂ, ਜਿਹੜੀ ਉਗਰਾਹੀ ਦੇ ਰੂਪ 'ਚ ਆਉਂਦੀ ਆ, ਤੇ ਸਾਰੀ ਇਸ ਗੋਦਾਮ ਦੇ ਵਿੱਚ ਲੱਗਣੀ ਹੈਗੀ ਆ। ਤੇ ਇਹ ਨਿਸ਼ਾਨੀ ਹੈਗੀ ਏ, ਸੱਚਖੰਡ ਸ੍ਰੀ ਹਜ਼ੂਰ ਸਾਹਿਬ ਤੋਂ 2-3 ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈਗੀ ਆ। ਤੇ ਇੱਥੇ ਸਾਰਾ ਹੀ ਰਾਸ਼ਨ ਸਟੋਰ ਹੁੰਦਾ ਹੈ, ਜਿੰਨਾ ਵੀ ਇੱਥੇ ਪਸ਼ੂਆਂ ਦਾ ਵੀ ਸਾਰਾ ਕੁਛ ਆ, ਮਤਲਬ ਪਸ਼ੂ ਵੀ ਰੱਖੇ ਹੋਏ ਆ ਬਾਬਾ ਜੀ ਨੇ। ਤੇ ਜਿੰਨੀ ਵੀ ਕਾਰ ਸੇਵਾ ਵਾਸਤੇ ਇੱਥੋਂ ਰਸਦ ਜਾਂਦੀ, ਸਾਰੀ ਇਸ ਗੋਦਾਮ ਚੋਂ ਜਾਂਦੀ ਆ। ਤੇ ਦਿਖਾਉਂਦੇ ਆ ਤੁਹਾਨੂੰ ਛੋਟਾ ਛੋਟਾ ਰਿਵਿਊ। ਇਹ ਸੇਵਾ ਸਾਡੀ ਲੱਗੀ ਆ ਬਾਈ ਜੀ, ਆਪਣੀ ਸੇਵਾ ਲੱਗੀ ਆ। ਇਹ ਗੰਡਿਆਂ ਦੀ ਛਾਂਟੀ ਮਾਰਨੀ ਆ, ਉਹਨਾਂ ਨੂੰ ਚੌਥੇ ਤੋਂ ਪੰਜਵੇਂ ਦਿਨ ਦੇ ਵਿੱਚ ਵਿੱਚ ਅਦਲਾ ਬਦਲੀ ਕਰ ਦਿੱਤਾ ਜਾਂਦਾ, ਤਾਂ ਜੋ ਕਾਫੀ ਟਾਈਮ ਤੱਕ ਸਟੋਰ ਰਵੇ। ਤੇ ਵਿਖਾਉਂਦੇ ਆ ਤੁਹਾਨੂੰ ਗੰਡਿਆਂ ਦਾ ਗੋਦਾਮ ਕਿੱਡਾ ਤਗੜਾ ਹੈ, ਕਿੱਦਾਂ ਸੇਵਾ ਹੁੰਦੀ ਆ ਤੇ ਕਿੰਨੇ ਸੈਕਸ਼ਨ ਬਣੇ ਹੋਏ ਆ। ਬਣੇ ਰਹੋ। ਇਹ ਗੰਡਿਆਂ ਦਾ ਗੋਦਾਮ ਤੁਸੀਂ ਚੈੱਕ ਕਰ ਸਕਦੇ ਜੇ, ਦੂਰ ਦੂਰ ਤੱਕ ਗੰਡੇ ਆ। ਤੇ ਇਹ ਪਲਟੀ ਲੱਗ ਕੇ ਇੱਧਰਲੀ ਸਾਈਡ ਤੇ ਆਏ ਹੋਏ ਆ, ਇੱਧਰੋਂ ਫੇਰ ਇੱਧਰ ਆ ਜਾਣੇ ਆ, ਇੱਧਰੋਂ ਫੇਰ ਉੱਧਰ, ਮਤਲਬ ਚੌਥੇ ਪੰਜਵੇਂ ਦਿਨ ਪਲਟੀ ਲੱਗਦੀ ਰਹਿਣੀ ਇੱਥੇ। ਤੇ ਸੇਵਾਦਾਰ ਆ, ਸੇਵਾ ਕਰਦੇ ਪਏ, ਵਿਖਾਉਂਦੇ ਤੁਹਾਨੂੰ। ਡੇਟ ਮੈਂਸ਼ਨ ਕੀਤੀ ਹੋਈ ਹੈ ਨਾਲ ਦੀ ਨਾਲ, ਜਿੰਨੀ ਤਰੀਕ ਨੂੰ ਪਲਟੀ ਵੱਜੀ ਹੋਈ ਆ, ਓਨੀ ਤਰੀਕ ਦੀ ਡੇਟ ਵੀ ਨਾਲ ਮੈਂਸ਼ਨ ਕੀਤੀ ਹੋਈ ਆ। ਅੱਜ 30 ਤਰੀਕ ਆ, ਇਸ ਚੀਜ਼ ਦੀ ਪਲਟੀ ਵੱਜ ਗਈ ਹੋਈ ਆ ਤੇ ਇਸ ਦੀ ਡੇਟ ਲਿਖ ਦਿੱਤੀ ਹੋਈ ਨਾਲ ਹੀ ਬਾਬਾ ਜੀ ਨੇ। ਚੈੱਕ ਕਰੋ ਤੁਸੀਂ। ਤੇ ਇਹ ਸੈਕਸ਼ਨ ਹੈਗਾ ਏ, ਤੇ ਇਹ ਸੈਕਸ਼ਨ ਪਹਿਲਾਂ ਖਾਲੀ ਕੀਤਾ ਸੀ ਉਹ ਵਾਲੇ 'ਚ, ਤੇ ਹੁਣ ਇਹ ਜਿਹੜੇ ਸੈਕਸ਼ਨ 'ਚ ਕੀਤਾ ਏ। ਇੱਧਰੋਂ ਇੱਧਰਲੀ ਸਾਈਡ ਤੇ ਗੰਢੇ ਸੁੱਟਦੇ ਪਏ ਆ ਸਾਰੇ, ਛਾਂਟ ਛਾਂਟ ਕੇ ਜਿੰਨੇ ਵੀ ਗਲੇ ਗੰਢੇ ਆ, ਉਹ ਸਾਰੇ ਇੱਧਰਲੀ ਸਾਈਡ ਤੇ ਆ ਜਾਣੇ ਆ, ਅਦਰਵਾਈਜ਼ ਸਾਰੇ ਉੱਧਰਲੀ ਸਾਈਡ ਤੇ ਚੰਗੇ ਗੰਢੇ ਨਿਕਲ ਜਾਣੇ ਆ। ਤੇ ਸਾਰੇ ਸਿੰਘ ਸੇਵਾ ਕਰਦੇ ਪਏ ਆ। ਇਹ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਤੋਂ ਆਏ ਹੋਏ ਆ ਸਾਰੇ ਸਿੰਘ, ਤੇ ਸਾਰੇ ਹੀ ਸਿੰਘ ਸੇਵਾ ਕਰਦੇ ਪਏ ਆ ਬੜੇ ਤਨ ਮਨ ਧਨ ਨਾਲ। ਤੇ ਇਹ ਸੈਕਸ਼ਨ ਖਾਲੀ ਹੈਗਾ, ਉੱਧਰੋਂ ਇੱਧਰਲੇ ਸੈਕਸ਼ਨ 'ਚ ਆ ਜਾਣੇ ਆ। ਤੇ ਗੰਢਿਆਂ ਦੀ ਕੁਆਂਟਿਟੀ ਤੁਸੀਂ ਚੈੱਕ ਕਰ ਸਕਦੇ ਜੇ ਕਿੰਨੀ ਜ਼ਿਆਦਾ ਹੈਗੀ ਆ। ਜਿੰਨਾ ਵੀ ਗੰਢਾ ਇੱਥੇ ਸਟੋਰ ਹੁੰਦਾ, ਜਿੰਨਾ ਵੀ ਰਸਦ ਪਾਣੀ ਦਾ ਸਾਰਾ ਰਾਸ਼ਨ ਇੱਥੇ ਹੀ ਸਟੋਰ ਹੁੰਦਾ। ਤੇ ਚੈੱਕ ਕਰੋ। ਬਾਬਾ ਜੀ, ਸੇਵਾ ਕਰਨ ਆਏ ਆਪਾਂ। ਬਾਬਾ ਜੀ, ਬਾਬਾ ਜੀ, ਸੇਵਾ ਕਰਨ ਆਏ ਆ। ਬਾਬਾ ਜੀ ਇੰਸਟਾਗ੍ਰਾਮ ਖੋਲ੍ਹ ਕੇ ਤੇ ਸਟੋਰੀਆਂ ਚੈੱਕ ਕਰਦੇ ਪਏ, ਵੇਖੋ।
ਸਾਡਾ ਜਥਾ ਤੇ ਫਿਲਹਾਲ ਉੱਥੇ ਹੀ ਤੇ ਅਸੀਂ ਤੇ ਪ੍ਰਸ਼ਾਦਾ ਛਕਣ ਆਏ ਸੀ ਗੁਰਦੁਆਰਾ ਲੰਗਰ ਸਾਹਿਬ। ਪ੍ਰਸ਼ਾਦਾ ਛਕ ਕੇ ਹੀ ਬਾਬਾ ਜੀ ਨੇ ਆਵਾਜ਼ ਮਾਰ ਲਈ ਹੋਈ ਸੀ ਤੇ ਦੋ ਸਿੰਘ ਸਾਡੇ ਨਾਲ ਆ, ਜੋਬਨ ਵੀਰ ਡਿਆ ਏ ਦੋ ਦੋ ਸੇਵਾ ਕਰਨ। ਜੋਬਨ ਵੀਰ, ਵੀਰ ਜੋਬਨ, ਇਹ ਸਿੰਘ ਸੇਵਾ ਕਰਦੇ ਪਏ ਸਾਰੇ ਜਣੇ। ਤੇ ਕੁਆਂਟਿਟੀ ਤੁਸੀਂ ਗੰਢਿਆਂ ਦੀ ਚੈੱਕ ਕਰ ਸਕਦੇ ਜੇ ਕਿੰਨੀ ਹੈਗੀ ਆ। ਸਾਰੀ ਪਲਟੀ ਲੱਗਦੀ ਪਈ ਹੈ ਗੰਢਿਆਂ ਦੀ ਇੱਧਰਲੀ ਸਾਈਡ ਤੇ। ਚੈੱਕ ਕਰੋਗੇ ਕਿੰਨੇ, ਅੰਦਾਜ਼ਾ ਲਾਓਗੇ ਕਿੰਨੇ ਟਰੱਕ ਹੋਣਗੇ ਇੱਕ ਕ੍ਰੇਟ ਦੇ ਵਿੱਚ, ਕਿੰਨੀਆਂ ਗੱਡੀਆਂ ਲੱਥੀਆਂ ਹੋਣਗੀਆਂ। ਤੇ ਤਕਰੀਬਨ ਤਕਰੀਬਨ 2, 4, 6, 14-15 ਦੇ ਅਰਾਊਂਡ ਇਹ ਖੇਲਾਂ ਹੈਗੀਆਂ, ਜਿਹੜੀਆਂ ਕਿ ਤਕਰੀਬਨ ਸਾਰੀਆਂ ਫੁੱਲ ਹੈਗੀਆਂ ਇੱਕ ਖੇਲ ਨੂੰ ਛੱਡ ਕੇ, ਕਿਉਂਕਿ ਇੱਕ ਚੋਂ ਪਲਟੀ ਲੱਗਦੀ ਜਾਂਦੀ ਦੂਜੀ 'ਚ, ਦੂਜੀ ਚੋਂ ਪਲਟੀ ਲੱਗ ਜਾਂਦੀ ਹੈ ਦੂਜੀ 'ਚ। ਤੇ ਕੁਆਂਟਿਟੀ ਤੁਸੀਂ ਚੈੱਕ ਕਰੋ ਗੰਢਿਆਂ ਦੀ ਕਿੰਨੀ ਜ਼ਿਆਦਾ ਹੈਗੀ ਆ। ਤੇ ਸਵੇਰ ਤੋਂ ਆਏ ਹੋਏ, 1:30 ਵਜੇ ਤੱਕ ਦੀ ਸੇਵਾ ਆਪਣੀ। ਥੱਲੇ ਗੋਦਾਮ ਦਾ ਵੀ ਥੱਲੜੀ, ਜਿਹੜੀ ਥੱਲੜੀ ਸਾਈਡ ਤੇ ਹੈਗੇ ਆ, ਉਹ ਚੀਜ਼ ਵੀ ਵਿਖਾਉਂਦੇ ਆ ਤੁਹਾਨੂੰ। ਤੇ ਨਾਲ ਦੀ ਨਾਲ ਸ਼ਬਦ ਲੱਗੇ ਹੋਏ ਆ, ਸਿਮਰਨ ਬਾਬਾ ਜੀ ਦਾ। ਗੰਢਿਆਂ ਦੀ ਕੁਆਂਟਿਟੀ ਤੁਸੀਂ ਚੈੱਕ ਕਰੋ। ਸੇਵਾਦਾਰ ਸਾਰੇ ਹੀ ਸੇਵਾ ਕਰਦੇ ਪਏ ਇੱਥੇ। ਹਾਂਜੀ ਵਾਹਿਗੁਰੂ ਜੀ, ਉੱਪਰਲੀ ਸਾਈਡ ਤੇ ਤੁਹਾਨੂੰ ਦਿਖਾਇਆ ਸੀ ਗੰਢਿਆਂ ਦਾ ਗੋਦਾਮ, ਤੇ ਹੁਣ ਤੁਹਾਨੂੰ ਵਿਖਾਉਂਦੇ ਆ ਕਿ ਕਿਸ ਕਿਸ ਪ੍ਰਕਾਰ ਦੀਆਂ ਬਾਬਿਆਂ ਨੇ ਇੱਥੇ ਮੱਝਾਂ ਗਾਵਾਂ ਰੱਖੀਆਂ ਹੋਈਆਂ। ਤੇ ਬਣੇ ਰਹੋ ਵੀਡੀਓ ਦੇ ਵਿੱਚ। ਇਹ ਸੈਕਸ਼ਨ ਹੈਗਾ, ਥੱਲੜੀ ਸਾਈਡ ਤੇ ਸੈਕਸ਼ਨ ਸਾਰਾ ਹੈਗਾ ਏ। ਇਹ ਡੰਗਰਾਂ ਦਾ ਸੈਕਸ਼ਨ ਹੈਗਾ ਏ। ਇੱਥੇ ਜਿੰਨੀਆਂ ਵੀ ਮੱਝਾਂ ਗਾਵਾਂ ਸਾਰੀਆਂ ਇੱਥੇ ਰੱਖੀਆਂ ਹੋਈਆਂ ਐ। ਮਗਰਲੀ ਸਾਈਡ ਤੇ ਤੂੜੀ ਦੇ ਹੌਲ ਬਣਾਏ ਹੋਏ ਆ ਤੇ ਉੱਪਰਲੀ ਸਾਈਡ ਤੇ ਆਪਾਂ ਗਏ ਹੋਏ ਸੀ, ਉੱਪਰਲੀ ਸਾਈਡ ਤੇ ਗੰਢਿਆਂ ਦਾ ਗੋਦਾਮ ਹੈਗਾ ਏ। ਤੇ ਗਾਵਾਂ ਦੀ ਕੁਆਲਿਟੀ ਚੈੱਕ ਕਰੋ ਤੁਸੀਂ। ਦੇਖੋ ਬਈ, ਬੂਰੀ ਮੱਝ ਦਾ ਬੱਚਾ। ਤੇ ਸਫਾਈ ਚੈੱਕ ਕਰ ਲਓ ਕਿ ਕੋਈ ਦਿੱਕਤ ਪਰੇਸ਼ਾਨੀ ਵਾਲੀ ਗੱਲ ਨਹੀਂ ਆ। ਤੇ ਪੱਖਿਆਂ ਦੀ ਸਰਵਿਸ 24 ਘੰਟੇ ਹੈਗੀ ਇੱਥੇ। ਤੇ ਮੱਝਾਂ ਵੀ ਐਨ ਨਜ਼ਾਰੇ ਨਾਲ ਗਾਵਾਂ ਬੈਠੀਆਂ ਹੋਈਆਂ। ਚੈੱਕ ਕਰੋ।
تہانوں کی ہو گیا اے؟ ایتھے وی سیوادار رکھے ہوئے آ تے ਡੇਲੀ ਧੁਵਾਈ ਤੇ ਮੱਝਾਂ ਦੇ ਖਾਣੇ ਖੂਣ ਦਾ ਪ੍ਰਬੰਧ। ਖੁਰਲੀਆਂ ਚੈੱਕ ਕਰੋ ਤੁਸੀਂ, ਕਿੱਡੀਆਂ ਸਾਫ਼ ਰੱਖੀਆਂ ਹੋਈਆਂ, ਕੋਈ ਇਹ ਨਹੀਂ ਹੈ ਕਿ ਉੱਥੇ ਪੱਠੇ ਪਾਈ ਜਾਣੇ ਆ, ਹੈ ਨਾ। ਸਰਵਿਸ ਚੈੱਕ ਕਰੋ ਤੁਸੀਂ। ਸੇਵਾਦਾਰ ਸਿੰਘ ਸੇਵਾ ਕਰਦੇ ਪਏ। ਕੀ ਚੀਜ਼ ਆ?
ਤੇਰਾ ਕਿਹੜਾ ਪਿੰਡ ਆ? ਦੁੱਧ ਕਿੱਥੇ ਜਾਂਦਾ? ਉੱਥੇ ਜਾਂਦਾ।
ਬਾਬਾ ਸਗੋਂ ਘੱਟ ਆ ਦੁੱਧ ਸਾਰਾ ਡੇਰੇ ਦੇ ਜਿੰਨਾ ਲੱਗਦਾ ਫਿਰ ਵੀ ਘੱਟ।
ਸਿੰਗ ਵਾਹਵਾ ਹੋਣੇ ਚੋਣ ਵਾਲੇ।
ਇਹ ਲੰਗਰ ਸਾਹਿਬ ਵੀ ਸਾਰਾ ਜਾਂਦਾ ਹੋਣਾ ਪ੍ਰੋਜੈਕਟ ਤੋਂ। ਤੂੜੀ
ਬਾਬਾ ਜਿੱਦਾਂ ਹੁਣ ਥੋੜ੍ਹੀ ਥੋੜ੍ਹੀ ਆ।
ਬਾਬਾ ਛੱਡੇਗਾ ਉਧਰੋਂ।
10-20, 10-20।
ਤਾਰ ਨੂੰ ਆਵਾਜ਼ ਮਾਰ, ਗੇਟ ਖੋਲ।
ਚੱਕਣੀ ਆ।
ਤੇ ਸੇਵਾ ਵਾਲੇ ਕਿ ਮੁੱਲ?
ਨਹੀਂ, ਦਿੰਦੇ ਤਾਂ ਸੇਵਾ ਤੇ ਹੀ ਆ।
ਇਹ ਸੇਵਾ ਹੀ ਆਉਂਦੀ ਹੋਣੀ ਨਾ।
ਕਿ ਬਾਹਰੋਂ ਆਉਂਦੀ ਤੂੜੀ?
ਤੇ ਇਹ ਪੱਠੇ
ਇਹ ਪਰ ਇੱਥੇ ਕਿੱਥੇ ਚੱਲਦਾ?
ਬੀਜੇ ਹੋਣੇ ਪੱਠੇ ਇੱਥੇ ਪੱਥਰ।
ਇੱਥੇ ਹੈਗਾ ਨਹੀਂ ਤੇ।
ਸਾਈਡ ਤੋਂ ਦੂਰੋਂ ਆਉਂਦੀ ਹੈ।
ਦੂਰੋਂ ਦੂਰੋਂ ਲਿਆਉਂਦੇ ਆ ਫਿਰ ਪੱਲੀਆਂ 100 ਜਾਂ 90, 190 ਪੱਲੀਆਂ ਪਾ ਕੇ ਲਿਆ।
ਮੋਟਰ ਬੜੀ ਤਗੜੀ ਲਾਈ ਪੱਠਿਆਂ ਨੂੰ।
ਹੈਂਡ ਬ੍ਰੇਕ ਲਾ ਕੇ ਨਹੀਂ ਖਲਾਰੀ ਜਾਂਦਾ।
ਕੀ ਲਾ ਕੇ ਨਹੀਂ ਖਲਾਰੀ ਦਾ? ਕਿਉਂ?
ਡਰ ਲੱਗ ਜਾਂਦੀ ਚੱਲ।
ਹਾਂ।
ਇਹ ਕਹਾਂ ਭੈਣ ਘਰਾਟੇ ਨਾ ਇਹਨਾਂ ਦੀ ਵੀ ਆਈ। ਚਾਬੀ ਥੋੜਾ ਕਿੱਥੇ
ਇਹ ਬੰਦਾ ਐਕਸਪਰਟ ਹੈਗਾ।
ਤੇ ਵੇਖਣ ਦੇ।
ਹਰ ਸਾਲ ਕਹਿੰਦੇ ਬਾਬਾ ਜੀ ਲੈ ਜਾਓ ਤੂੜੀ। ਆਪਣੀ ਨਹੀਂ ਕਣਕ ਬੀਜਦੇ।
ਬਾਬਾ ਜੀ, ਮਾਲੀ ਨਹੀਂ ਰੱਖੇ? ਮਾਲੀ ਨਹੀਂ ਰੱਖੇ, ਮਾਲੀ?
ਆ ਗਏ ਹੁਣ। ਉਹ ਤੈਨੂੰ ਡੰਗਰ ਆ ਗਏ ਭੈਣ, ਉੱਠ ਜਾ।
ਇੱਥੋਂ ਤੱਕ ਕੋਈ ਬਲੌਗਰ ਪਹੁੰਚੇ ਨਹੀਂ ਜਿੱਥੇ ਤੈਨੂੰ ਮੈਂ ਲਾਇਆ ਅੱਜ। ਬਾਅਦ ਨਹੀਂ ਦੇਖਿਆ।
ਚੱਲ ਇਹਨਾਂ ਦੇ ਪਿੱਛੇ ਪਿੱਛੇ।
ਉਧਰ ਦੇ ਬਾਬਾ ਜੀ ਮੱਝਾਂ ਆਪਣੇ। ਮੱਝਾਂ ਕਿੱਧਰ ਦੀਆਂ?
ਦਿੱਲੀਓਂ ਆਈਆਂ ਮੱਝਾਂ ਇੱਥੇ।
ਹਰਿਆਣਾ, ਪੰਜਾਬ।
ਇਹ ਵੱਖੋ ਵੱਖਰੀ ਵੈਰਾਈਟੀ ਦੀਆਂ ਮੱਝਾਂ ਸਾਰੀਆਂ। ਚੱਡਾ ਚੈੱਕ ਕਰ ਉਹਦਾ।
ਆ ਜਿਹੜੀਆਂ ਕੁੰਡੀਆਂ ਇਹ ਆਪਣੇ ਉੱਧਰ ਦੀਆਂ, ਹਰਿਆਣਾ ਦੇ ਆਪਣੇ।
ਇਹ ਪੰਜਾਬ ਦੀਆਂ? ਇਹ ਪੰਜਾਬੀ ਆ।
ਪੰਜਾਬ ਦੇ ਆਪਣੇ ਬੂਰੀ ਮੱਝ ਹੈਗੀ।
ਇਹ ਮੇਰੇ ਹਿਸਾਬ ਨਾਲ ਮੰਡੀ ਚੋਂ ਆਈ, ਉਹ ਲੱਗਾ ਇਹਦੇ ਸਟਿੱਕਰ ਜਿਹਾ ਕੰਨ 'ਚ। ਹਾਂਜੀ। ਇਹ ਆਪਦੇ ਇੱਥੋਂ ਦੇ ਲਾਏ ਸਟਿੱਕਰ?
ਉਹ ਟੀਕੇ ਜਿਹਨੂੰ ਲੱਗਦੇ ਉਹ।
ਟੀਕੇ ਮਤਲਬ?
ਟੀਕੇ ਲੱਗਦੇ।
ਅੱਛਾ, ਨਾਗਰ ਮੱਝਾਂ ਡਰਦੀਆਂ ਇੱਧਰ।
ਉਹ ਮਾਰਨ ਬਹੁਤ ਲੱਗ ਪਿਆ।
ਮਾਰਦਾ ਬਾਬਾ ਜੀ ਇਹ?
ਨਹੀਂ, ਨਹੀਂ, ਇਹ ਤਾਂ ਨਹੀਂ ਮਾਰਦਾ।
ਹਾਂ। ਅੱਛਾ, ਅੱਛਾ। ਤੇ ਨਵ੍ਹਾ ਕੇ ਕਿੱਥੋਂ ਆਏ ਬਾਬਾ ਜੀ?
ਆਹ ਨਾਲੇ ਤਲਾਬ ਬਣਾਏ ਆ।
ਅੱਛਾ, ਤਲਾਬ ਬਣਾਇਆ ਨਾਲ ਹੀ। ਠੀਕ ਆ।
ਦਾ ਹੋਣਾ ਜਿੱਡਾ ਤੂੜੀ ਵਾਲਾ।
ਕਾਫੀ ਡੂੰਘਾ ਹੋਣਾ ਤੇ।
ਨਹੀਂ ਨਹੀਂ, ਡੂੰਘਾ ਨਹੀਂ ਨਾ,
ਹਾਂ,
ਬਾਬਾ ਜੀ, ਕਿੰਨੇ ਸਿੰਘ ਸੇਵਾ ਕਰਦੇ ਫਿਰ ਇੱਥੇ?
ਡੂੰਘਾ ਪੰਜ ਪੰਜ ਕੁ ਫੁੱਟ ਹੀ ਆ, 10 10 12 ਹੈਗੇ।
ਤੇ ਉਧਰਲਾ ਜਿੱਧਰਲੇ ਪਾਸੇ ਕਣਕ ਝੋਨਾ ਲੱਗਦਾ ਪਿਆ, ਉਧਰਲੇ ਪਾਸੇ ਵੱਖਰੇ ਸਿੰਘ ਆ।
ਨਹੀਂ ਨਹੀਂ, ਉਹਦਾ ਮਿਸਤਰੀਆਂ ਦੇ ਨਾਲ।
ਹਾਂ, ਨਹੀਂ ਨਹੀਂ, ਉਹ ਕਣਕ ਲੱਗਦੀ ਪਈ ਨਾ ਉਧਰਲੀ ਸਾਈਡ ਤੇ, ਤੇ ਉਧਰ ਸਿੰਘ ਵੱਖਰੇ ਦੀ ਡਿਊਟੀ ਹੁੰਦੀ ਹੈ
ਇਹ ਕਣਕ ਕਿੱਥੋਂ ਕਿੱਥੋਂ ਆਉਂਦੀ ਬਾਬਾ ਜੀ?
ਹੈਂ?
ਕਣਕ ਕਿੱਥੋਂ ਕਿੱਥੋਂ ਆਉਂਦੀ?
ਕਣਕ ਜਿਹੜੀ ਇਕੱਠੀ ਕੀਤੀ ਉਹ
ਸੇਵਾ 'ਚ ਜਿਹੜੀ।
ਜਿਹੜੀ ਉਧਰੋਂ ਪੰਜਾਬ 'ਚ ਹੋਈ ਫਿਰ ਹੈਗੀ।
ਪੰਜਾਬ, ਰਾਜਸਥਾਨ ਤੋਂ।
ਆਈ ਓਏ ਲਾ ਮੱਝਾਂ ਝੋਟੀ ਦਾ ਆ ਵੇ ਝੋਟੀ ਆ।
ਸਾਰੀਆਂ ਸਟੇਟਾਂ ਤੋਂ ਆਈ ਜਾਂਦੀ, ਯੂਪੀ।
ਰਾਜਸਥਾਨ ਤੋਂ।
ਉਹ ਸਾਲਿਆ ਉਹਦੇ ਹੋਣੀ ਨਿੱਕੀ ਜੀ ਉਹ ਆ ਗਿਆ।
ਆ ਚਿੱਟੇ ਰੰਗ ਦੀਆਂ ਪੂਰੀ ਮੱਝ।
ਇਹਦੇ ਥਾਂ ਨੂੰ ਕੀ ਹੋਇਆ ਬਾਬਾ?
ਥਣ ਬਹੁਤੀਆਂ ਦੇ ਖਰਾਬ ਹੋਏ ਹੋਏ ਜ਼ਿਆਦਾ ਮੱਝਾਂ ਦੇ ਥਣ ਖਰਾਬ ਹੋ ਜਾਂਦੇ।
ਹੈਂ, ਖਰਾਬ ਹੋ ਜਾਂਦੇ ਆ।
ਮਾਲੀ ਤੇ।
ਉਹ ਗਾਂ ਰੇੜ ਲਾ ਮਾਮਾ ਕੋਈ ਚੁੱਕ। ਇਹ ਸਾਰੀ ਜਗ੍ਹਾ ਬਾਬਿਆਂ ਨੇ ਵਲੀ ਹੋਈ ਆ ਤੇ ਕੁਛ ਨਾ ਕੁਛ ਪ੍ਰੋਜੈਕਟ ਬਣਦਾ ਰਹਿ ਜਾਂਦੇ ਆ ਇਹਦੇ ਤੇ।
ਉਹ ਘੋੜੇ ਨਾ ਬਣਾਏ ਯਾਰ,
ਅੱਜ ਤੋਂ ਸਾਲ ਡੇਢ ਸਾਲ ਨੂੰ ਬਾਤ ਹੋ ਜੂਗੇ ਇਹ ਚੀਜ਼ ਵੀ।
ਇਹ ਜਲੰਧਰ ਸਾਲਿਆ ਰੱਖੇ ਜਾਂਦੇ ਨੇ
ਤੇ ਉਹ ਕੀ ਚੀਜ਼ ਬਣੀ ਗਈ ਆ?
ਘੋੜੇ ਹੀ ਘੋੜੇ।
ਅੱਛਾ,
ਸਾਹਿਬ ਕਰਨ ਲੱਗੇ ਹੁਣ ਕੱਟ ਲਾ।
ਇਹ ਹੈਗਾ ਤਬੇਲਾ, ਇਧਰਲੀ ਸਾਈਡ ਤੇ ਘੋੜੇ ਰੱਖੇ ਹੋਏ ਆ। ਤੇ ਚੈੱਕ ਕਰੋ ਤੁਸੀਂ, ਹੀਰਾ ਹੀਰਾ ਯੋਰਾ ਯੋਰਾ। ਇਹ ਜੋਬਨ ਨਾਂ ਲਿਖੇ ਹੋਣਗੇ ਇਹਨਾਂ ਦੇ, ਬਾਜ
ਪੈਰ ਖਰਾਬ ਹੋਏ ਸਾਰੇ, ਉਹ ਪੈਰ ਖਰਾਬ ਹੋਏ ਸੀ, ਪੈਰ ਪੈਰ ਪੂਰੇ ਲੱਗਣ ਵਾਲੇ ਆ, ਪੂਰਾ ਤੁਰਿਆ ਨਹੀਂ ਜਾਂਦਾ ਕੀ
ਹੈ ਜੋਬਨ।
पर लेके तुर नहीं रहा होगा ऐसे।
वो तो उसका हड्डी का प्रॉब्लम है, उसकी हड्डी का प्रॉब्लम है।
हैं? नहीं तो पैर भी बन रहे, खराब हुए
इसके पैर नहीं बनने वाले, बनने वाले हैं इसके पैर।
तो उसके सही है। जो ओ वाइट है उसके सही है पैर।
क्यों इनका ही सही है, क्या प्रॉब्लम है?
नहीं इसके बन रहे।
क्यों?
और देखो काट के ना देखो कितने दिखे हुए हैं।
हाँ वो तो अभी कटिंग करवाएंगे,
हाँ, तो कटिंग होने वाली है ना, मैं भी वही बोल रहा हूँ।
अभी कटिंग करेंगे।
जब उसकी कटिंग होगी फिर वो बढ़िया तुरेगा और बढ़िया सब कुछ होगा बढ़िया। कटिंग अभी तो उसकी भी होने वाली कटिंग, उसकी भी जो वाली।
कटिंग करने वाला भी आया था, उसको टाइम लगता है।
इसकी बढ़िया है।
तो उसकी कटिंग हुई है, देखो कितना शानदार खड़ा हुआ है। देखो उसके पैर, तो उसको उधर उतरा नहीं जा रहा। ओए।
नहीं, एक तो उसके पैर की हड्डी टूटी है ना।
हाँ, और देखो कितने हुए बड़े बड़े हैं। वो देखो,
इसके एक महीने के बाद करवाएंगे, ठीक होगा ना तब करवाएंगे। पहले ये क्या तीन पैरों पे ही वजन
हाँ, देखो, वो देखो।
ਇਧਰਲੀ ਸਾਈਡ ਤੇ ਬਾਈ ਜੀ ਬਾਗ ਲੱਗਾ ਹੋਇਆ ਹੈ, ਫਲਦਾਰ ਰੁੱਖ ਲੱਗੇ ਹੋਏ ਆ ਸਾਰੇ, ਤੇ ਸਾਹਮਣੇ ਵੀ ਲੱਗੇ ਹੋਏ ਫਲਦਾਰ ਰੁੱਖ। ਤੇ ਉਧਰਲੀ ਸਾਈਡ ਤੇ ਗਦਾਮ ਆ। ਇਧਰ ਥੱਲੇ ਡੰਗਰਾਂ ਦਾ ਪੁੱਛਣਾ ਹੈਗਾ, ਉੱਪਰਲੀ ਸਾਈਡ ਤੇ ਗੰਢਿਆਂ ਦਾ ਗਦਾਮ ਹੈਗਾ ਤੇ ਪਰਲੀ ਸਾਈਡ ਤੇ ਜਿਹੜਾ ਹੈਗਾ ਹੈ, ਉਹ ਕਣਕ ਝੋਨੇ ਦਾ ਗਦਾਮ ਹੈਗਾ ਹੈ। ਇਹ ਬਾਥਰੂਮ ਬਣਦੇ ਪਏ ਆ।